ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਸੂਟ ਲੈ ਕੇ ਆਏ ਜੀ, ਫੁਲਕਾਰੀ ਦੀ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹ ਫੁਲਕਾਰੀ ਮੇਰੀ ਭੈਣ ਨੇ ਸਪੈਸ਼ਲ ਕਹਿ ਕੇ ਰੈਡੀ ਕਰਵਾਈ ਆ। ਬਹੁਤ ਹੀ ਸਿੰਪਲ ਸੋਬਰ ਜਿਹੀ ਫੁਲਕਾਰੀ ਰੈਡੀ ਕੀਤੀ ਹੋਈ ਆ। ਉਹ ਕਹਿੰਦੇ ਵੀ ਸਾਨੂੰ ਜ਼ਿਆਦਾ weight ਵਾਲੀ ਨਹੀਂ ਚਾਹੀਦੀ, ਲਾਈਟ weight ਕਰਵਾਉਣੀ ਹੈ ਬਿਲਕੁਲ। ਆਪਾਂ ਉਹਨਾਂ ਨੂੰ ਲਾਈਟ weight phulkari ਹੈ ਜਿਹੜੀ ਰੈਡੀ ਕਰਕੇ ਦਿੱਤੀ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਉਹਨਾਂ ਨੇ ਮਸਲੀਨ ਦੀ ਫੈਬਰਿਕ ਲੈ ਕੇ ਕਿਹਾ ਸੀ ਵੀ ਉਹ ਤੇ ਰੈਡੀ ਕਰਨੀ ਆ। ਆਪਾਂ ਨੇ ਮਸਲੀਨ ਦਾ ਵਾਈਟ ਦੁਪੱਟਾ ਲੈ ਕੇ ਡਾਈ ਕਰਵਾਇਆ। ਫੋਰ ਸਾਈਡ ਦੇ ਉੱਪਰ ਜਿਹੜਾ ਦੁਪੱਟੇ ਦੇ ਆਲੇ ਦੁਆਲੇ ਆਪਾਂ ਨੇ ਇਹ ਕਲਰ ਯੂਜ਼ ਕਰਕੇ ਆਪਾਂ ਨੇ ਬਹੁਤ ਹੀ ਸੋਹਣਾ ਫੁਲਕਾਰੀ ਦੀ ਕਢਾਈ ਕੀਤੀ ਹੈ ਜੀ। ਉਹਦੇ ਉੱਪਰ ਆਪਾਂ ਨੇ ਇਹ ਫੁਲਕਾਰੀ ਵਾਲੀ ਕਢਾਈ ਪਹਿਲਾਂ ਵੀ ਕੀਤੀ ਸੀਗੀ ਦੁਪੱਟਿਆਂ ਦੇ ਸੂਟ ਦੇ, ਉਹ ਵਾਲੀ ਕਢਾਈ ਹੈ ਜਿਹੜੀ ਨਾਲ ਐਡ ਕੀਤੀ ਹੈ ਤੇ ਲੈਸ ਦੀ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜੇ ਕਲਰ ਦੀ ਉਹਨਾਂ ਨੇ ਆਪਾਂ ਨੂੰ ਲੈਸ ਕਿਹਾ ਸੀ, ਆਪਾਂ ਨੇ ਉਹੀ ਲੈਸ ਲਗਵਾਈ ਹੈ ਜੀ। ਇਹ ਵਾਲਾ ਜਿਹੜਾ ਦੁਪੱਟਾ ਆਪਾਂ ਨੇ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਮੈਂ ਇੱਕ ਵਾਰ ਬਿਲਕੁਲ ਕਲੋਜ਼ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਦੁਪੱਟੇ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ। ਤਾਂ ਸਾਡਾ ਦਿੱਤੇ ਗਏ ਨੰਬਰ ਦੇ ਉੱਪਰ ਜ਼ਰੂਰ contact ਕਰਿਓ। ਕੰਟੈਕਟ ਨੰਬਰ 9855462231 ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੁਸੀਂ ਆਪਣਾ ਦੁਪੱਟਾ ਭੇਜ ਕੇ ਵੀ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ, ਸਾਡੇ ਕੋਲੋਂ ਦੁਪੱਟਾ ਲੈ ਕੇ ਵੀ ਵਰਕ ਕਰਵਾ ਸਕਦੇ ਹੋ ਜੀ। ਇਹ ਵਾਲੇ ਜਿਹੜਾ ਸੀ ਸਪੈਸ਼ਲ ਮੇਰੀ ਭੈਣ ਦੀ ਡਿਮਾਂਡ ਦੇ ਉੱਪਰ ਇਹ ਵਾਲੀ ਫੁਲਕਾਰੀ ਹੈ ਜਿਹੜੀ ਉਹਨਾਂ ਨੂੰ ਆਪਾਂ ਨੇ ਰੈਡੀ ਕਰਕੇ ਦਿੱਤੀ ਹੈ ਜੀ। ਤੁਸੀਂ ਆਪਣਾ ਕੋਈ ਵੀ ਫੁਲਕਾਰੀ ਦਾ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਵਰਕ ਆ ਜਿਹੜਾ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਐਂਡ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਜੀ, ਤਾਂ ਜੋ ਜਿਹੜੀ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ। ਜਿਹੜੀਆਂ ਮੇਰੀਆਂ ਭੈਣਾਂ ਘਰ ਤੋਂ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਤੱਕ ਵੀ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ। Thank you ਜੀ।